ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਗੱਲ ਕਰਦੇ ਹਾਂ ਪੰਜਾਬ ਸਰਕਾਰ ਦੇ ਕਰਜ਼ਾ ਲੈਣ ਦੀ ਰਫ਼ਤਾਰ ਦੀ। ਪੰਜਾਬ ਸਰਕਾਰ ਲਗਾਤਾਰ ਕਰਜ਼ੇ ਤੇ ਕਰਜ਼ਾ ਠਾ ਕਰਜ਼ਾ ਲਈ ਜਾਂਦੀ ਹੈ ਤੇ ਹੁਣ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਨੇ ਕਰੋੜਾਂ ਰੁਪਏ ਦਾ ਕਰਜ਼ਾ ਲੈ ਲਿਆ। ਕਰਜ਼ਾ ਪੰਜਾਬ ਦੇ ਸਿਰ ਚੜ੍ਹ ਰਿਹਾ ਹੈ। ਕਰਜ਼ੇ ਦੇ ਕੀ ਵੇਰਵੇ ਨੇ, ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪੰਜਾਬ ਸਰਕਾਰ ਨੇ ਹਾਲ ਹੀ ਵਿੱਚ ਸੱਤ ਸੌ ਕਰੋੜ ਰੁਪਏ ਦਾ ਕਰਜ਼ਾ ਲਿਆ। ਇਹ ਕਰਜ਼ਾ ਗਿਆਰਾਂ ਸਾਲਾਂ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵਾਪਸ ਕੀਤਾ ਜਾਣਾ ਹੈ। ਇਸ ਦੌਰਾਨ ਸਰਕਾਰ ਨੂੰ ਸੱਤ ਦਸ਼ਮਲਵ ਤਿੰਨ ਚਾਰ ਫੀਸਦੀ ਸਾਲਾਨਾ ਦਰ ਨਾਲ ਸਾਲਾਨਾ ਵਿਆਜ ਵੀ ਦੇਣਾ ਪਵੇਗਾ। ਜਾਣਕਾਰੀ ਲਈ ਦੱਸ ਦਈਏ ਕਿ ਇਕੱਤੀ ਜੁਲਾਈ ਦੋ ਹਜ਼ਾਰ ਪੈਂਤੀ ਤੱਕ ਕਿਸ਼ਤਾਂ ਜਾਣਗੀਆਂ। ਗਿਆਰਾਂ ਸਾਲਾਂ ਦੌਰਾਨ ਲਗਭਗ ਤਿੰਨ ਸੌ ਬਾਈ ਕਰੋੜ ਰੁਪਏ ਵਿਆਜ ਵੀ ਦੇਣਾ ਪਵੇਗਾ। ਹੁਣ ਤੱਕ ਸੂਬੇ ਤੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ੇ ਦਾ ਬੋਝ ਹੈ ਜਿਹੜਾ ਉਹ ਹੈਗਾ ਹੈ, ਇਸ ਤੋਂ ਵੀ ਜ਼ਿਆਦਾ ਦਾ ਅਨੁਮਾਨ ਹੈ ਜਿਹੜਾ ਉਹ ਲਾਇਆ ਜਾਂਦਾ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਲਗਾਤਾਰ ਕਰਜ਼ਾ ਲੈ ਰਹੀ ਹੈ। ਇੰਨੀ ਤੇਜ਼ ਰਫ਼ਤਾਰ ਨਾਲ ਕਰਜ਼ਾ ਲਿਆ ਜਾ ਰਿਹਾ ਹੈ ਕਿ ਜੋ ਪਿਛਲੇ ਸੱਤਰ ਸਾਲਾਂ 'ਚ ਅਜਿਹੀ ਤੇਜ਼ ਰਫ਼ਤਾਰ ਸਰਕਾਰ ਵੱਲੋਂ ਕਰਜ਼ਾ ਲੈਣ ਦੀ ਨਹੀਂ ਵੇਖੀ ਗਈ। ਆਖਿਰ ਕਿਹੜੇ ਕਾਰਨ ਨੇ, ਕਿਹੜੇ ਅਜਿਹੇ ਖਰਚੇ ਨੇ ਜਿਹੜੇ ਸਰਕਾਰ ਨੂੰ ਹਰ ਮਹੀਨੇ ਕਰਜ਼ਾ ਲੈਣ ਲਈ ਮਜਬੂਰ ਕਰਦੇ ਨੇ? ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਗੈਰ ਸੰਗਤ ਤੌਰ ਤੇ, ਗੈਰ ਤਰਕ ਸੰਗਤ ਤੌਰ ਤੇ ਜਿਹੜੀ ਬਿਜਲੀ ਦੀ ਸਬਸਿਡੀ ਹੈ, ਉਹ ਇੱਕ ਵੱਡਾ ਮੁੱਦਾ ਬਣਦੀ ਜਾ ਰਹੀ ਹੈ। ਉਹ ਪੰਜਾਬ ਸਰਕਾਰ ਨੂੰ ਕੰਗਾਲੀ ਵੱਲ ਦਿਨੋਂ ਦਿਨ ਵਧਾ ਰਹੀ ਹੈ। ਕਰੋੜਾਂ ਰੁਪਏ ਦੀ ਸਬਸਿਡੀ ਹਰ ਮਹੀਨੇ ਜਾਂਦੀ ਹੈ, ਜਿਸ ਦਾ ਆਖਰਕਾਰ ਜਿਹੜਾ ਆ ਉਹ ਬੋਝ ਮੁੜ ਘੁੜ ਕੇ ਲੋਕਾਂ ਦੇ ਸਿਰ ਤੇ ਪੈ ਰਿਹਾ ਆ। ਲੋਕਾਂ ਦੇ ਸਿਰ ਦੇ ਉੱਤੇ ਕਰਜ਼ਾ ਲੈ ਕੇ ਹੀ ਸਰਕਾਰ ਉਧਰ ਭਰ ਰਹੀ ਹੈ। ਸਰਕਾਰ ਨੂੰ ਚਾਹੀਦਾ ਸੀ ਕਿ ਕਰਜ਼ਾ ਲੈਣ ਦੀ ਥਾਂ ਤੇ ਤਰਕਸੰਗਤ ਕੀਤਾ ਜਾਂਦਾ ਇਸ ਸਾਰੇ ਮਾਮਲੇ ਨੂੰ, ਖਾਸ ਕਰਕੇ ਬਿਜਲੀ ਅਤੇ ਜਿਹੜਾ ਔਰਤਾਂ ਨੂੰ ਮੁਫਤ ਸਫ਼ਰ ਦਿੱਤਾ ਗਿਆ ਹੈ, ਉਸ ਨੂੰ ਤਰਕਸੰਗਤ ਕਰਕੇ ਹੀ ਜਿਹੜਾ ਇਸ ਦਾ ਫੈਸਲਾ ਲਿਆ ਜਾਂਦਾ। ਕੁੱਲ ਮਿਲਾ ਕੇ ਦੇਖਿਆ ਜਾਵੇ, ਪੰਜਾਬ ਸਰਕਾਰ ਪੰਜਾਬ ਨੂੰ ਕਰਜ਼ੇ ਦੇ ਵਿੱਚ ਡੋਬਣ 'ਚ ਕੋਈ ਕਸਰ ਬਾਕੀ ਛੱਡਦੀ ਹੋਈ ਨਜ਼ਰ ਨਹੀਂ ਆਉਂਦੀ। ਵੱਡੇ ਪੱਧਰ ਤੇ ਪੰਜਾਬ ਸਰਕਾਰ ਵੱਲੋਂ ਕਰਜ਼ਾ ਲਿਆ ਗਿਆ। ਲਗਭਗ ਆਪਣੇ ਹੁਣ ਤੱਕ ਦੇ ਦੋ ਸਾਲ ਦੇ ਕਾਰਜਕਾਲ ਦੇ ਦੌਰਾਨ ਕਈ ਵਾਰ ਪੰਜਾਬ ਸਰਕਾਰ ਕਰਜ਼ਾ ਲੈ ਚੁੱਕੀ ਹੈ। ਵੱਖ-ਵੱਖ ਮੁੱਦੇ ਬਣਾ ਕੇ ਕਰਜ਼ਾ ਲਿਆ ਗਿਆ ਤੇ ਜਦੋਂ ਸਰਕਾਰ ਨੂੰ ਕਰਜ਼ੇ ਬਾਰੇ ਜਵਾਬ ਪੁੱਛਿਆ ਜਾਂਦਾ ਤਾਂ ਸਰਕਾਰ ਇਸ ਦਾ ਜਵਾਬ ਗੋਲਮੋਲ ਦਿੰਦੀ ਹੈ ਜਾਂ ਫਿਰ ਪੁਰਾਣੀਆਂ ਸਰਕਾਰਾਂ ਤੇ ਸੁੱਟ ਦਿੰਦੀ ਹੈ ਕਿ ਉਹਨਾਂ ਨੇ ਇੰਨਾ ਲਿਆ, ਜੇ ਅਸੀਂ ਇੰਨਾ ਲੈ ਲਿਆ ਫਿਰ ਕੀ ਹੋ ਗਿਆ। ਗੱਲ ਇਹ ਨਹੀਂ, ਗੱਲ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਸਰਕਾਰ ਇਹ ਵਾਅਦਾ ਕਰਕੇ ਆਈ ਸੀ ਕਿ ਪੰਜਾਬ ਸਿਰੋਂ ਕਰਜ਼ੇ ਦੀ ਪੰਡ ਨੂੰ ਘੱਟੋ ਘੱਟ ਖਤਮ ਨਹੀਂ ਤਾਂ ਹੌਲਾ ਜ਼ਰੂਰ ਕੀਤਾ ਜਾਵੇਗਾ, ਪਰ ਹੋ ਇਸ ਦੇ ਸਭ ਕੁਝ ਉਲਟ ਰਿਹਾ ਹੈ।